ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਕਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇਹ। ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ ਮਹੱਲਾ ਤੀਜਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਓਹ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਹਉ ਬਲਿਹਾਰੈ ਜਾਉ, ਸਾਚੇ ਤੇਰੇ ਨਾਮ ਵਿਟੋ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੀ ਭੀਰ ਪਈ ਕਿਰਪਨ ਕਾ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਭਨਤ ਨਾਨਕ ਪਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਛਿਆਹਠ ਅੰਗ ਦੇ ਉੱਤੇ ਸੁਭਾਏ ਮਾਨ, ਰਾਗ ਧਨਾਸਰੀ ਮਹੱਲਾ ਤੀਜਾ ਘਰ ਚੌਥਾ। ਧਨਾਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਚੌਥਾ। ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਸਤਿਗੁਰ ਪ੍ਰਸਾਦ ਉਹ ਮਿਲਦਾ ਕਿਵੇਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ, ਉਦੋਂ ਫਿਰ ਉਹ ਸਤਿਗੁਰੂ ਦੇ ਵਿੱਚ ਅਸੀਂ ਅਭੇਦ ਹੋ ਜਾਂਦੇ ਹਾਂ।
ਕੀ ਕਹਿ ਰਹੇ ਅੱਜ ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੱਚੇ ਪਾਤਸ਼ਾਹ, ਅਸੀਂ ਸਾਰੇ ਤੇਰੇ ਦਰ ਦੇ ਭਿਖਾਰੀ ਹਾਂ। ਕੋਈ ਸੜਕਾਂ ਤੇ ਮੰਗਦਾ ਤੇ ਅਸੀਂ ਗੁਰੂ ਦੇ ਦਰ ਤੇ ਆ ਕੇ ਮੰਗਦੇ ਹਾਂ, ਫਰਕ ਕੋਈ ਨਹੀਂ ਹੈ। ਅਸੀਂ ਵੀ ਤੇਰੇ ਦਰ ਦੇ ਭਿਖਾਰੀ ਹਾਂ। ਕੋਈ ਪੁੱਤ ਮੰਗਦਾ, ਕੋਈ ਧੀ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਘਰ ਮੰਗਦਾ, ਕੋਈ ਜ਼ਮੀਨਾਂ ਮੰਗਦਾ, ਕੋਈ ਕੋਠੀਆਂ ਮੰਗਦਾ। ਇੱਥੇ ਅਸੀਂ ਸਾਰੇ ਕੁਝ ਨਾ ਕੁਝ ਮੰਗਣ ਵਾਸਤੇ ਆਉਨੇ ਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹਮ ਭੀਖਕ ਭਿਖਾਰੀ ਤੇਰੇ, ਤੇਰੇ ਦਰ ਦੇ ਅਸੀਂ ਮੰਗਤੇ ਆ, ਤੂੰ ਨਿਜ ਪਤ ਹੈ ਦਾਤਾ। ਸੱਚੇ ਪਾਤਸ਼ਾਹ, ਤੂੰ ਵੱਡਾ ਦਾਤਾ ਹੈ, ਤੂੰ ਸਾਡੀਆਂ ਝੋਲੀਆਂ ਭਰਨ ਦੇ ਸਮਰੱਥ ਹੈ। ਅਸੀਂ ਜੋ ਵੀ ਮੰਗੀਏ ਉਹ ਤੂੰ ਦੇ ਸਕਦਾ ਹੈ। ਸਾਨੂੰ ਇੰਨਾ ਕੁ ਮਾਣ ਹੈ ਤੇਰੇ ਤੇ ਸੱਚੇ ਪਾਤਸ਼ਾਹ ਕਿ ਜੋ ਅਸੀਂ ਮੰਗੀਏ ਪਰ ਅੰਦਰੋਂ ਦਿਲ ਚੋਂ ਮੰਗੀਏ, ਇਹ ਨਾ ਹੋਵੇ ਕਿ ਥਾਂ ਥਾਂ ਤੇ ਫਿਰਦੇ ਰਹੀਏ, ਫਿਰ ਨਹੀਂ ਗੱਲ ਬਣਨੀ। ਜਦੋਂ ਇੱਕ ਦੇ ਬਣ ਜਾਂਗੇ, ਜਿਵੇਂ ਗੁਰੂ ਕਿਸੇ ਨੇ ਕਿਹਾ ਨਾ, ਕਹਿੰਦੇ ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ, ਦੁਰ ਦੁਰ ਕਹੇ ਨਾ ਕੋਏ। ਕਹਿੰਦੇ ਇੱਕ ਦੇ ਬਣ ਜੋ, ਬਸ ਜਿੱਦੇ ਇੱਕ ਦੇ ਬਣ ਜੇ, ਜਿੱਦੇ ਇੱਕ ਦੇ ਬਣ ਗਏ ਨਾ, ਉਹਦੇ ਸਾਰੀਆਂ ਦਾਤਾਂ ਮਿਲ ਜਾਣਗੀਆਂ। ਜਿਵੇਂ ਗਲੀਆਂ ਦੇ ਵਿੱਚ ਕੁੱਤੇ ਫਿਰਦੇ, ਜਿਹੜਾ ਕੁੱਤਾ ਗਲੀਆਂ 'ਚ ਫਿਰਦਾ ਉਹ ਜਿਹਦੇ ਘਰ ਵੜ ਜਾਂਦਾ ਉੱਥੇ ਹੀ ਉਹਨੂੰ ਮਾਰ ਪੈਂਦੀ ਹੈ। ਪਰ ਜਿਹੜਾ ਇੱਕ ਦਾ ਬਣ ਗਿਆ ਨਾ, ਉਹਨੂੰ ਬੜੇ ਪਿਆਰ ਦੇ ਨਾਲ ਉਹਨੂੰ ਨਿਭਾਇਆ ਜਾਂਦਾ, ਬੜੇ ਪਿਆਰ ਦੇ ਨਾਲ ਉਹਨੂੰ ਖਾਣਾ ਵੀ ਖਵਾਇਆ ਜਾਂਦਾ, ਬਿਮਾਰ ਹੋ ਜੇ ਉਹਨੂੰ ਵੱਡੇ ਵੱਡੇ ਹਸਪਤਾਲਾਂ 'ਚ ਵੀ ਲੈ ਕੇ ਜਾਇਆ ਜਾਂਦਾ, ਜਦੋਂ ਇੱਕ ਦਾ ਬਣ ਜੇ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਤੁਸੀਂ ਇੱਕ ਦੇ ਬਣ ਜਾਓ, ਬਾ ਫਿਰ ਕੋਈ ਘਾਟ ਨਹੀਂ ਰਹਿਣੀ। ਕਹਿੰਦੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਇਆਲ ਨਾਮ ਦੇਉ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਦਇਆਲ ਹੋ ਜੋ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ। ਸੱਚੇ ਪਾਤਸ਼ਾਹ ਮੈਨੂੰ ਚੀਜ਼ਾਂ ਦੀ ਲੋੜ ਨਹੀਂ ਹੈ, ਮੈਨੂੰ ਸਿੱਧਾ ਨਾਮ ਦੇ ਦਿਓ, ਨਾਮ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਣਗੀਆਂ। ਅਸੀਂ ਇੱਕ ਚੀਜ਼ ਮੰਗਦੇ ਹਾਂ, ਮੁੜ ਕੇ ਫਿਰ ਦੂਜੇ ਦਿਨ ਹੋਰ ਮੰਗਣੀ ਪੈਂਦੀ ਹੈ, ਤੀਜੇ ਦਿਨ ਹੋਰ ਮੰਗਣੀ ਪੈਂਦੀ ਹੈ। ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਅਸੀਂ ਗੁਰੂ ਕੋਲੋਂ ਕੁਝ ਨਾ ਕੁਝ ਕੁਝ ਨਾ ਕੁਝ ਮੰਗਦੇ ਹੀ ਰਵਾਂਗੇ। ਪਰ ਜੇ ਗੁਰੂ ਨੂੰ ਇਹ ਮੰਗ ਲਿਆ ਫਿਰ ਦਾਤਾਂ ਦੀ ਲੋੜ ਹੀ ਨਹੀਂ, ਉੱਤੇ ਮੰਗਰ ਮੰਗਰ ਆਪੀ ਆਉਣਗੀਆਂ ਜੀ।
ਫਿਰ ਨਹੀਂ ਲੋੜ ਪੈਣੀ, ਫਿਰ ਤੇ ਸਾਰਾ ਭੰਡਾਰ ਸਾਡੇ ਕੋਲ ਆ ਜਾਣਾ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਸਦਾ ਦਾ ਭਾਵ ਕਿ ਅੱਠੇ ਪਹਿਰ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹੀਏ, ਇੱਕਮਿਕ ਹੋਏ ਰਹੀਏ। ਜਿਵੇਂ ਗੁਰੂ ਸਾਹਿਬ ਕਹਿੰਦੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਕਿ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹੀਏ, ਉਹਦੇ ਇਸ਼ਕ 'ਚ, ਉਹਦੇ ਪਿਆਰ 'ਚ ਇੱਕਮਿਕ ਹੋਏ ਰਹੀਏ ਬਸ। ਫਿਰ ਕਹਿੰਦੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਣੀ, ਸਾਰੀਆਂ ਚੀਜ਼ਾਂ ਮਗਰ ਮਗਰ ਆਉਣਗੀਆਂ। ਕਹਿੰਦੇ ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ। ਇਹ ਪ੍ਰਮਾਤਮਾ ਦਾ ਨਾਮ ਜਿਹੜਾ ਸੱਚਾ ਹੈ, ਇਹ ਝੂਠਾ ਨਹੀਂ ਹੈ ਜੀ। ਹਉ ਬਲਿਹਾਰੈ ਜਾਉ, ਮੈਂ ਤੇ ਆਹ ਨਾਮ ਤੋਂ ਬਲਿਹਾਰ ਜਾਨਾ, ਆਹ ਗੁਰਬਾਣੀ ਤੋਂ ਬਲਿਹਾਰ ਜਾਨਾ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿਹੜੀ ਬਾਣੀ ਹੈ, ਇਹ ਸਾਰੀ ਦੀ ਸਾਰੀ ਬਾਣੀ ਸੱਚੀ ਹੈ, ਸਾਰੀ ਦੀ ਸਾਰੀ ਬਾਣੀ ਅਕਾਲ ਪੁਰਖ ਦੀ ਹੈ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ, ਸੱਚੇ ਨਾਮ ਤੋਂ ਕੁਰਬਾਨ ਜਾਣੇ ਅਸੀਂ ਸੱਚੇ ਪਾਤਸ਼ਾਹ ਜੀ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਸੱਚੇ ਪਾਤਸ਼ਾਹ, ਕਰਨ ਕਾਰਨ ਤੂੰ ਸਾਰਿਆਂ ਦਾ ਕਰਨ ਕਾਰਨ ਹੈ, ਤੂੰ ਸਾਰਿਆਂ ਦੇ ਸ਼ਰੀਰਾਂ ਦੇ ਵਿੱਚ ਸਾਹ ਤੂੰ ਚਲਾ ਰਿਹਾ, ਚਾਹੇ ਕੋਈ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ। ਸੱਚੇ ਪਾਤਸ਼ਾਹ ਜੀ, ਸਾਰਿਆਂ ਦਾ ਕਰਨ ਕਾਰਨ ਤੂੰ ਹੈ, ਸਾਰੇ ਤੇਰੇ ਤੋਂ ਹੀ ਪੈਦਾ ਹੋਏ ਹਾਂ ਅਸੀਂ ਸਾਰੇ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਸੱਚੇ ਪਾਤਸ਼ਾਹ, ਤੇਰੇ ਵਰਗਾ ਦੂਜਾ ਹੈ ਹੀ ਨਹੀਂ ਕੋਈ ਕਿ ਅਸੀਂ ਤੇਰੇ ਵਰਗੇ ਕਿਸੇ ਦੂਜੇ ਕੋਲ ਜਾ ਕੇ ਖੜੀਏ, ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ ਕਿ ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਅੱਲਾਹ ਪਾਕ, ਅੱਲਾਹ ਜਿਹੜਾ ਉਹ ਤੇ ਪਾਕ ਪਵਿੱਤਰ ਹੈ, ਵਾਹਿਗੁਰੂ ਜਿਹੜਾ ਉਹ ਪਵਿੱਤਰ ਹੈ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਸ਼ੱਕ ਤਾਂ ਤਾਂ ਕਰੀਏ ਜੇ ਤੇਰੇ ਵਰਗਾ ਕੋਈ ਹੋਰ ਹੋਵੇ, ਤੇਰੇ ਵਰਗਾ ਕੋਈ ਹੋਰ ਹੈ ਨਹੀਂ, ਤਾਂ ਕਰਕੇ ਸਾਨੂੰ ਕੋਈ ਸ਼ੱਕ ਨਹੀਂ ਹੈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿਹੜੀ ਬਾਣੀ ਹੈ, ਇਹਦੇ ਤੇ ਵੀ ਸਾਨੂੰ ਕੋਈ ਸ਼ੱਕ ਨਹੀਂ ਹੈ ਜੀ। ਰਹਾਓ। ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਕਿਰਪਨ ਕਹਿੰਦੇ ਕੰਜੂਸ ਨੂੰ, ਕਹਿੰਦੇ ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਸੱਚੇ ਪਾਤਸ਼ਾਹ, ਮੈਨੂੰ ਬਹੁਤ ਸਮਾਂ ਹੋ ਗਿਆ, ਕਦੇ ਜੰਮਦਾ ਕਦੇ ਮਰਦਾ। ਗੁਰੂ ਸਾਹਿਬ ਕਹਿੰਦੇ ਐ ਕਿ ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਮੈਨੂੰ ਬਹੁਤ ਲੰਬਾ ਗੇੜ ਹੋ ਗਿਆ ਸੱਚੇ ਪਾਤਸ਼ਾਹ, ਹੁਣ ਮੇਰੇ ਤੇ ਕਿਰਪਾ ਕਰ ਦਿਓ। ਕਿੰਨਾ ਕੁ ਸਮਾਂ ਹੋ ਗਿਆ ਜੀ? ਗੁਰੂ ਸਾਹਿਬ ਕਹਿੰਦੇ ਐ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਸੱਚੇ ਪਾਤਸ਼ਾਹ, ਮੈਂ ਬੜੀਆਂ ਜੋਨੀਆਂ ਕੀੜਿਆਂ ਮਕੌੜਿਆਂ ਦੀਆਂ ਭੁਗਤ ਕੇ ਆਇਆ, ਹੁਣ ਮੈਨੂੰ ਆਹ ਸਰੀਰ ਮਿਲਿਆ, ਹੁਣ ਮੇਰੇ ਤੇ ਕਿਰਪਾ ਕਰ ਦਿਓ ਕਿ ਮੈਨੂੰ ਹੁਣ ਆਪਣਾ ਨਾਮ ਦੇ ਦਿਓ ਸੱਚੇ ਪਾਤਸ਼ਾਹ। ਯਹੋ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ। ਮੈਂ ਤੁਹਾਡੀ ਸ਼ਰਨ ਆ ਗਿਆ ਸੱਚੇ ਪਾਤਸ਼ਾਹ ਜੀਓ, ਮੇਰੇ ਤੇ ਹੁਣ ਕਿਰਪਾ ਕਰ ਦਿਓ। ਮੈਂ ਸਾਰੇ ਆਸਰੇ ਛੱਡ ਚੁੱਕਿਆ, ਹੁਣ ਮੈਨੂੰ ਜੇ ਆਸਰਾ ਉਹ ਸੱਚੇ ਪਾਤਸ਼ਾਹ ਤੁਹਾਡੇ ਨਾਮ ਦਾ, ਬਸ ਮੇਰੇ ਤੇ ਕਿਰਪਾ ਕਰ ਦਿਓ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਸੱਚੇ ਪਾਤਸ਼ਾਹ, ਤੁਸੀਂ ਮੇਰੇ ਤੇ ਦਇਆਲ ਹੋ ਜੋ, ਖੁਸ਼ ਹੋ ਜੋ। ਕਾਹਦੇ ਵਾਸਤੇ? ਦਰਸ਼ਨ ਦੇ ਦਿਓ ਸੱਚੇ ਪਾਤਸ਼ਾਹ ਜੀ ਆਪਣਾ। ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਸੱਚੇ ਪਾਤਸ਼ਾਹ ਆ ਬਖਸ਼ਿਸ਼ ਕਰ ਦਿਓ ਕਿ ਮੈਨੂੰ ਤੁਹਾਡਾ ਦਰਸ਼ਨ ਹੋ ਜੇ ਕਦੇ। ਅਸੀਂ ਸਾਰੇ ਦਰਸ਼ਨਾਂ ਵਾਸਤੇ ਆਉਂਦੇ ਆ ਜੀ ਇੱਥੇ, ਕਦੇ ਨਾ ਕਦੇ, ਕਦੇ ਨਾ ਕਦੇ, ਕਦੇ ਨਾ ਕਦੇ ਗੁਰੂ ਸਾਹਿਬ ਸਾਡੇ ਤੇ ਖੁਸ਼ ਹੋਣਗੇ, ਕਦੇ ਨਾ ਕਦੇ ਤਰੁੱਠਣਗੇ, ਕਦੇ ਨਾ ਕਦੇ ਸਾਨੂੰ ਆਪਣਾ ਦਰਸ਼ਨ ਜ਼ਰੂਰ ਬਖਸ਼ਣਗੇ ਜੀ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ। ਭਨਤ ਨਾਨਕ, ਭਨਤ ਦਾ ਭਾਵ ਹੁੰਦਾ ਆਖਣਾ। ਭਨਤ ਨਾਨਕ ਕਿ ਨਾਨਕ ਜੀ ਆਖਦੇ ਐ, ਭਰਮ ਪਟ ਖੁੱਲੇ ਗੁਰ ਪ੍ਰਸਾਦੀ ਜਾਣਿਆ। ਜਿੰਨਾ ਚਿਰ ਸਾਡੇ ਅੰਦਰ ਭਰਮ ਪਿਆ ਹੋਇਆ ਨਾ, ਓਨਾ ਚਿਰ ਅਸੀਂ ਗੁਰੂ ਨੂੰ ਵੇਖ ਨਹੀਂ ਸਕਦੇ। ਜਿੱਦੇ ਸਾਡੇ ਅੰਦਰ ਦਾ ਭਰਮ ਖੁੱਲ ਗਿਆ ਨਾ, ਉਹਦੇ ਗੁਰ ਪ੍ਰਸਾਦੀ ਜਾਣਿਆ, ਉਹਦੇ ਗੁਰੂ ਨੂੰ ਜਾਣ ਲਾਂਗੇ ਕਿ ਗੁਰੂ ਚੀਜ਼ ਕੀ ਹੈ। ਜਿੰਨਾ ਚਿਰ ਸਾਡੇ ਅੰਦਰ ਦਾ ਭਰਮ ਨਹੀਂ ਖੁੱਲਿਆ ਨਾ, ਓਨਾ ਚਿਰ ਅਸੀਂ ਗੁਰੂ ਨੂੰ ਸਮਝਿਆ ਹੀ ਨਹੀਂ ਹੈ ਕੁਝ। ਜਿੱਦੇ ਸਮਝ ਪੈ ਗਈ, ਉਹਦੇ ਫਿਰ ਗੁਰੂ ਦੇ ਅੱਗੇ ਨਮਸਕਾਰ ਕਰਾਂਗੇ ਸੱਚੇ ਪਾਤਸ਼ਾਹ। ਡੰਡਾਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਉਹਦੇ ਲੰਬੇ ਪੈ ਕੇ ਡੰਡੌਤਾ ਕਰਾਂਗੇ ਜਿੱਦੇ ਸਾਡੇ ਅੰਦਰ ਦਾ ਭਰਮ ਖੁੱਲ ਗਿਆ ਕਿ ਸੱਚੇ ਪਾਤਸ਼ਾਹ ਤੁਸੀਂ ਇੰਨੇ ਮਹਾਨ, ਅਜੇ ਤੱਕ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਪਰਮਾਤਮਾ ਰੱਬ ਵਾਹਿਗੁਰੂ ਗੁਰੂ ਸਾਹਿਬ ਕਿੰਨੇ ਮਹਾਨ ਨੇ, ਅਜੇ ਤੱਕ ਪਤਾ ਨਹੀਂ ਲੱਗਿਆ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ। ਜਿੱਦੇ ਗੁਰੂ ਦੀ ਕਿਰਪਾ ਹੋ ਗਈ ਉਹਦੇ ਗੁਰੂ ਨੂੰ ਜਾਣ ਲਾਂਗੇ ਫਿਰ ਅਸੀਂ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ। ਹੁਣ ਮੇਰੀ ਲਿਵ ਸੱਚੀ ਜੁੜ ਗਈ, ਹੁਣ ਮੈਨੂੰ ਕਿਸੇ ਹੋਰ ਚੀਜ਼ਾਂ ਦੀ ਲੋੜ ਨਹੀਂ ਹੈ। ਹੁਣ ਮੇਰੀ ਲਿਵ ਜਿਹੜੀ ਹੈ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਜਿਵੇਂ ਅਸੀਂ ਆਨੰਦ ਸਾਹਿਬ ਚ ਪੜ੍ਹਦੇ ਹਾਂ ਨਾ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਕਿ ਜਦੋਂ ਮਾਂ ਦੇ ਗਰਭ 'ਚ ਸੀ ਅਸੀਂ, ਉਦੋਂ ਪਰਮਾਤਮਾ ਨਾਲ ਸਾਡੀ ਸੱਚੀ ਲਿਵ ਜੁੜੀ ਹੋਈ ਸੀ, ਪਰ ਜਿੱਦੇ ਸਾਡਾ ਜਨਮ ਹੋ ਗਿਆ, ਮਾਂ ਦੇ ਗਰਭ 'ਚੋਂ ਬਾਹਰ ਆ ਗਏ, ਆਹ ਦੁਨੀਆ ਵੇਖ ਲਈ, ਬਸ ਉਦੀ ਉਸ ਪਰਮਾਤਮਾ ਨਾਲੋਂ ਲਿਵ ਟੁੱਟ ਗਈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਬਸ ਮਾਇਆ ਨੇ ਪ੍ਰਭਾਵ ਪਾ ਲਿਆ। ਤੇ ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸਾਚੀ ਲਿਵ ਲਾਗੀ ਹੈ ਭੀਤਰ, ਕਹਿੰਦੇ ਸਾਡੀ ਤੇ ਲਿਵ ਹੁਣ ਵੀ ਲੱਗੀ ਹੋਈ ਹੈ, ਸਾਡੀ ਲਿਵ ਟੁੱਟੀ ਨਹੀਂ। ਤੇ ਸਾਨੂੰ ਵੀ ਗੁਰੂ ਸਾਹਿਬ ਕਹਿੰਦੇ ਐ ਕਿ ਤੁਸੀਂ ਵੀ ਉਸ ਪਰਮਾਤਮਾ ਦੇ ਨਾਲ ਲਿਵ ਜੋੜੋ, ਜਿੱਦੇ ਉਹਦੇ ਨਾਲ ਲਿਵ ਜੁੜ ਗਈ ਫਿਰ ਹੋਰ ਚੀਜ਼ਾਂ ਦੀ ਲੋੜ ਹੀ ਨਹੀਂ ਪੈਣੀ। ਸਾਚੀ ਲਿਵ ਲਾਗੀ ਹੈ ਭੀਤਰ, ਭੀਤਰ ਦਾ ਭਾਵ ਹੁੰਦਾ ਅੰਦਰ, ਹਿਰਦੇ 'ਚ, ਹਿਰਦੇ 'ਚ ਸਾਡੀ ਪ੍ਰੀਤ ਉਸ ਪਰਮਾਤਮਾ ਨਾਲ ਪੈ ਗਈ। ਸਤਿਗੁਰ ਸਿਓ ਮਨ ਮਾਨਿਆ, ਹੁਣ ਮੇਰਾ ਮਨ ਮੰਨ ਗਿਆ, ਹੁਣ ਮੇਰਾ ਮਨ ਗੁਰਬਾਣੀ ਸੁਣਨ ਨੂੰ ਕਰਨ ਲੱਗ ਗਿਆ। ਇਹ ਤਾਂ ਹੁਣ ਸਾਡੇ ਤੇ ਵੀ ਡਿਪੈਂਡ ਕਰਦਾ ਕਿ ਅਸੀਂ ਜੇ ਗੁਰਬਾਣੀ ਸਾਨੂੰ ਚੰਗੀ ਲੱਗਣ ਲੱਗ ਗਈ, ਬਸ ਉਹਦੇ ਸਮਝ ਲਿਓ ਕਿ ਗੁਰੂ ਦੇ ਨਾਲ ਮਨ ਜੁੜਨ ਲੱਗ ਗਿਆ। ਜਿੱਦੇ ਗੁਰਬਾਣੀ ਸਾਨੂੰ ਚੰਗੀ ਨਹੀਂ ਲੱਗਦੀ, ਉਹਦੇ ਸਮਝ ਲਿਓ ਅਸੀਂ ਗੁਰੂ ਤੋਂ ਕੋਹਾਂ ਦੂਰ ਆਂ। ਜੇ ਅਜੇ ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ, ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।